ਆਸ਼ਕਾਂ ਦਾ ਕੰਮ ਹੁੰਦਾ ਲਾ ਕੇ ਨਿਭਾਉਣ ਦਾ ਦਾ। ਸਾਨੂੰ ਤੇਰੀ ਨੀ ਜੁਦਾਈ ਕਰ ਛੱਡਿਆ ਸ਼ਦਾਈ ਦਾ ਨਾਂ। ਮੈਂ ਕੀ ਪਿਆਰ ਵਿੱਚੋਂ ਕੱਢਿਆ। ਪੂਰਾ ਅਸਲੇ ਦੀ ਨੋਕ ਤੇ ਬਿੱਲੋ ਜੱਟ ਦੀ ਜ਼ਮੀਰ ਐਨੀ, ਤੂੰ ਹਾਂ ਕਰਦੇ ਨੀ ਜੋੜੀ ਸਾਡੀ ਟੱਕਰ ਦੀ ਟੱਕਰ ਦੀ। ਉਹ ਕੀ ਪਤਾ ਖਾਰੇ ਮੈਨੂੰ ਤੇ ਕਿਉਂ ਜਹਾਨ ਕਰਦੀ ਤੂੰ ਔਖੇ ਮਿਲਾ ਲੋ ਦਿਲ ਤੇ ਜਾਨੀ। ਮਾਇਆ ਐਸਾ ਤੁਸੀਂ ਤੁਸੀਂ ਟੀਚਰ ਹੋ ਨਾ? ਇੱਕ ਮਿੰਟ ਬਾਈ, ਇੱਕ ਮਿੰਟ ਬਾਈ, ਤੁਸੀਂ ਟੀਚਰ ਹੋ? ਰੁੱਠੜਾ ਜਾਂਦਾ ਮਾਇਆ ਅਸਾਂ ਗਲੀ ਵਿੱਚੋਂ, ਰੁੱਠੜਾ ਜਾਂਦਾ ਮਾਇਆ ਜਾਂਦਾ ਮਾਇਆ ਅਸਾਂ ਗਲੀ ਵਿੱਚੋਂ। ਤੇਰੇ ਦਾ ਸਿੱਟਾ ਵੇ।
ਨਮਸਕਾਰ ਜੀ, ਮੈਂ ਐਂਕਰ ਹੀਨਾ, ਦੇਖ ਰਹੇ HULCHAL PUNJAB ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅੱਜ ਆਪਾਂ ਪਹੁੰਚ ਚੁੱਕੇ ਹਾਂ ਜੀ ਅਮਨ ਭੱਲਾ ਕਾਲਜ ਦੇ ਵਿੱਚ, ਜਿੱਥੇ ਬਹੁਤ ਹੀ ਵਧੀਆ ਸਿੰਗਰ ਆਏ ਹੋਏ ਨੇ। ਤੁਹਾਨੂੰ ਦੱਸ ਦਈਏ ਜੀ, G khan ਆਏ ਹੋਏ ਨੇ, ਜਿਹੜੇ ਕਿ ਇੰਟਰਨੈਸ਼ਨਲ ਸਿੰਗਰ ਨੇ। ਥੋੜੇ ਬੱਚਿਆਂ ਨਾਲ ਗੱਲਬਾਤ ਕਰਾਂਗੀ ਕਿ G khan ਬਾਰੇ ਉਹਨਾਂ ਨੂੰ ਕਿਵੇਂ ਲੱ- ਕਿੱਦਾਂ ਦਾ ਲੱਗਿਆ ਕਿ ਉਹ ਆਏ ਨੇ ਅਤੇ ਉਹਨਾਂ ਨੇ ਆਪਣੀ ਇੰਨੀ ਵਧੀਆ ਸਿੰਗਿੰਗ ਕੀਤੀ ਹੈ। ਇੱਦਾਂ ਦੀਆਂ ਹੋਰ ਖਬਰਾਂ ਦੇਖਣ ਲਈ ਬਣੇ ਰਹੋ HULCHAL PUNJAB ਦੇ ਨਾਲ। ਧੰਨਵਾਦ।
ਤਾਰਫ ਜਿਹਦਾ ਮਤਲਬ ਹੈ ਕਿ ਸਟੂਡੈਂਟਸ ਦਾ ਆਪਸ ਦੇ ਅੰਦਰ ਇੰਟਰੋਡਕਸ਼ਨ ਕਰਨਾ ਕਿ ਆਪਸ ਦੇ ਅੰਦਰ ਉਹ ਘੁਲ ਮਿਲ ਜਾਣ। ਇਸ ਥੀਮ ਦੇ ਨਾਲ ਅੱਜ ਅਮਨ ਭੱਲਾ ਗਰੁੱਪ ਆਫ ਇੰਸਟੀਚਿਊਟਸ ਨੇ ਫਰੈਸ਼ਰ ਪਾਰਟੀ ਕੀਤੀ ਹੈ ਤਾਂ ਕਿ ਫਰੈਸ਼ਰ ਆਪਸ 'ਚ ਮਿਲਣ, ਇੱਕ ਦੂਜੇ ਨੂੰ ਪਛਾਣਨ ਔਰ ਇੱਕ ਚੰਗਾ ਮਾਹੌਲ ਇੰਸਟੀਚਿਊਟ ਨੇ ਦੇਣ ਦੀ ਕੋਸ਼ਿਸ਼ ਹਮੇਸ਼ਾ ਕਰਦਾ ਹੈ ਔਰ ਸਾਡੇ ਵੱਲੋਂ ਇਹ ਕੋਸ਼ਿਸ਼ ਰਹੀ ਹੈ। ਸਾਡਾ ਮੇਨ ਮਕਸਦ ਹੈ ਕਿ ਐਜੂਕੇਸ਼ਨ ਵਾਈਜ਼ ਸਾਡਾ ਕਾਲਜ ਕੋਈ ਵੀ ਕਮੀ ਪੇਸ਼ੀ ਨਹੀਂ ਰੱਖਦਾ ਕਿ ਜਿੱਥੇ ਸਟੂਡੈਂਟਸ ਦੀ ਪੜ੍ਹਾਈ ਦੀ ਗੱਲ ਹੋਵੇ। ਬਿਹਤਰੀਨ ਟੀਚਰ ਉਹਨਾਂ ਦਾ ਸਾਥ ਦਿੰਦੇ ਨੇ, ਪਰ ਉਹਦੇ ਨਾਲ ਨਾਲ ਇਹ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਇਹ ਐਂਟਰਟੇਨਮੈਂਟ ਔਰ ਸਟੂਡੈਂਟ ਦੀ ਆਪਣੀ ਕਲਾ, ਉਹਨਾਂ ਦੇ ਅੰਦਰ ਕੀ ਹੁਨਰ ਹੈ ਕਿ ਨਵੇਂ ਜਿਹੜੇ ਬੱਚੇ ਆਏ ਨੇ ਉਹ ਕੀ ਹੁਨਰ ਲੈ ਕੇ ਆਏ ਨੇ, ਤਾਂ ਕਿ ਉਹਨਾਂ ਨੂੰ ਅਸੀਂ ਸਟੇਜ 'ਤੇ ਦੇਖ ਸਕੀਏ ਔਰ ਇੱਕ ਐਂਟਰਟੇਨਮੈਂਟ ਅਸੀਂ ਉਹਨਾਂ ਨਾਲ ਕੀਤੀ ਹੈ, ਕਿਉਂਕਿ ਐਂਟਰਟੇਨਮੈਂਟ ਇੱਕ ਇਹੋ ਜਿਹਾ ਸਾਧਨ ਹੈ ਜਿਹਦੇ 'ਚ ਆਪਸ 'ਚ ਜਲਦ ਬੰਦਾ ਘੁਲ ਮਿਲ ਜਾਂਦਾ ਹੈ ਔਰ ਇੱਕ ਦੂਜੇ ਨੂੰ ਸਹੀ ਮਾਇਨਾਂ ਵਿੱਚ ਪਛਾਣ।
ਖਾਸ ਐਕਟੀਵਿਟੀਜ਼ ਕੀ ਰਹੀਆਂ, ਪਰਫਾਰਮੈਂਸ ਬੱਚਿਆਂ ਦੀ ਕਿੱਦਾਂ ਦੀ ਦੇਖਣ ਨੂੰ ਮਿਲੀ?
ਦੇਖੋ, ਉਹਨਾਂ ਨੇ ਅਲੱਗ-ਅਲੱਗ ਐਕਟ ਕੀਤੇ ਨੇ। ਅ, ਸਮਾਜ ਦੀ ਬੁਰਾਈਆਂ ਦੇ ਉੱਤੇ ਉਹਨਾਂ ਨੇ ਬੜੇ ਅੱਛੇ ਐਕਟ ਇੱਥੇ ਕੀਤੇ ਨੇ। ਮਤਲਬ ਕਿਸ ਤਰ੍ਹਾਂ ਅੱਜ ਵੀ ਜਿਹੜਾ ਬੱਚਿਆਂ ਦੇ ਉੱਤੇ ਬਲਾਤਕਾਰ ਦੇ ਜਿਹੜੇ ਰੋਜ਼ ਖਬਰਾਂ ਪੜ੍ਹਨ ਨੂੰ ਮਿਲਦੀਆਂ, ਉਹਨਾਂ ਨੂੰ ਸੁਸਾਇਟੀ ਦੇ ਅੰਦਰ ਕਿਸ ਤਰ੍ਹਾਂ ਉਹਨੂੰ ਅਸੀਂ ਦੱਬ ਸਕਦੇ ਹਾਂ ਜਾਂ ਕਿਸ ਤਰ੍ਹਾਂ ਉਹਨੂੰ ਹਟਾ ਸਕਦੇ ਹਾਂ, ਉਹਦੇ ਬਾਰੇ ਉਹਨਾਂ ਦੱਸਿਆ। ਫਿਰ ਹੰਕਾਰ ਦੇ ਉੱਤੇ ਉਹਨਾਂ ਨੇ ਗੱਲ ਕੀਤੀ ਹੈ। ਭੰਗੜਾ ਤੇ ਚਲੋ ਟ੍ਰੈਡੀਸ਼ਨ ਹੈ ਹੀ ਹੈ ਪੰਜਾਬ ਦਾ, ਔਰ ਬਹੁਤ ਸਾਰਾ ਬੱਚਿਆਂ ਨੇ ਆਪਣਾ ਜੋ ਵੀ ਵੱਧ ਤੋਂ ਵੱਧ ਟੈਲੈਂਟ ਸੀ, ਉਹ ਇੱਥੇ ਉਜਾਗਰ ਕਰਨ ਦੀ ਕੋਸ਼ਿਸ਼।
ਅੱਜ ਦੇ ਮੈਂ ਅੱਜ ਅੱਜ ਦੇ ਮਹਿਮਾਨ ਕੌਣ ਨੇ ਔਰ ਐਜ਼ ਅ ਸਿੰਗਰ ਦੇ ਤੌਰ ਤੇ ਕੌਣ ਅੱਜ ਜਿਹੜਾ ਪਰਫਾਰਮ ਕਰ ਰਹੇ?
ਇੰਟਰਨੈਸ਼ਨਲ ਗਾਇਕ ਵੀ ਪਹੁੰਚੇ।
ਡਾਕਟਰ ਆਰ ਪੀ ਐਸ ਬੇਦੀ ਨੇ ਡੀਨ ਔਰ ਗੌਰਵ ਜੀ ਨੇ, ਦੋਨੋਂ ਪੀਟੀਯੂ ਦੇ ਆਪਣਾ ਉਹਨਾਂ ਦੀ ਜਿਹੜੇ ਮੇਨ ਜਿਹੜੇ ਉਹਨਾਂ ਦੇ ਹੈ ਨੇ ਹੈਡ, ਉਹਨਾਂ ਦੇ ਵਿੱਚੋਂ ਨੇ, ਔਰ ਉਹ ਉਹਨਾਂ ਨੇ ਆ ਕੇ ਇੱਥੇ ਕਾਲਜ ਦੇ ਅੰਦਰ ਆਪਣਾ ਬਤੌਰ ਗੈਸਟ ਪਾਰਟੀਸਪੇਟ ਕੀਤਾ।
ਐਜ਼ ਗੈਸਟ ਦੇ ਤੌਰ ਤੇ
ਔਰ ਉਹਦੇ ਨਾਲ ਨਾਲ ਜਿਹੜੇ ਜੱਜਸ ਨੇ, ਖਾਸ ਕਰਕੇ ਜਿਹੜੇ ਇਹਦੇ ਵਾਸਤੇ ਆਏ ਸੀ ਫਰੈਸ਼ਰ ਵਾਸਤੇ, ਔਰ ਮਾਡਲਿੰਗ ਦਾ ਜਿਹੜਾ ਉਹ ਮਸ਼ਹੂਰ ਅਦਾਕਾਰਾ, ਉਹ ਇੱਥੇ ਮੌਜੂਦ ਨੇ। ਸੋ ਅਲੱਗ-ਅਲੱਗ ਇਵੈਂਟ ਉਹਨਾਂ ਨੂੰ ਦੇਖੋ, ਗੁਰੀ ਧਾਲੀਵਾਲ ਸਾਰਿਆਂ ਨਾਲੋਂ ਪਹਿਲਾਂ ਉਹ ਹੁਣੇ ਸਟੇਜ 'ਤੇ ਆਉਣ ਵਾਲੇ ਨੇ ਪੰਜ ਸੱਤ ਮਿੰਟ ਦੇ ਵਿੱਚ, ਥੋੜ੍ਹੀ ਦੇਰ 'ਚ।
ਬੱਚਿਆਂ ਨੂੰ ਐਂਟਰਟੇਨ ਕਰ
ਔਰ ਉਸ ਤੋਂ ਬਾਅਦ ਸਾਡਾ ਇੰਟਰਨੈਸ਼ਨਲ ਬੜਾ ਉੱਭਰਦਾ ਸਿਤਾਰਾ ਹੈ G khan, ਜਿਹਨੇ ਬਹੁਤ ਹੀ ਅੱਛੀਆਂ ਟਰੈਕਸ ਪੇਸ਼ ਕੀਤੀਆਂ ਨੇ, ਔਰ ਦੋ ਸਿੰਗਰ ਜਿਹੜੇ ਮੇਨ ਨੇ, ਉਹ ਆਪਣੀ ਪ੍ਰਸਤੁਤੀ ਇੱਥੇ ਕੱਲ੍ਹ ਦੇਣਗੇ ਹੁਣ।
ਪ੍ਰੋਗਰਾਮ ਨੂੰ।
ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਦੋਸਤੋ, ਗੱਲ ਕਰਾਂਗੇ ਅਮਨ ਭੱਲਾ ਫਾਊਂਡੇਸ਼ਨ ਦੀ ਜੀ, ਜਿੱਥੇ ਅੱਜ ਇੰਟਰਨੈਸ਼ਨਲ ਗਾਇਕਾਰ ਜਿਹੜੇ ਜੀਤ ਖਾਨ ਜੀ ਪਹੁੰਚੇ ਆ, ਜਿੱਥੇ ਜਿਵੇਂ ਮੇਰੇ ਸਹਿਯੋਗੀ ਇੱਥੇ ਹੀਨਾ ਆ, ਉਹ ਵੀ ਸਟੂਡੈਂਟ ਨਾਲ ਵੀ ਗੱਲਬਾਤ ਹੋਈ ਆ, ਪਰ ਸਟੂਡੈਂਟ ਦਾ ਵੀ ਕਹਿਣਾ ਹੈਗਾ ਕਿ ਜਿਹੜਾ ਕਿ ਕੋਈ ਨਾ ਕੋਈ ਇੰਟਰਨੈਸ਼ਨਲ ਗਾਇਕਾਰ ਬੁਲਾਏ ਜਾਂਦੇ ਆ ਕਿ ਜਿਹੜੇ ਬੱਚਿਆਂ ਦਾ ਜਿਹੜਾ ਮਨੋਰੰਜਨ ਜਾ ਕੇ ਪੂਰਾ ਕਰਨ ਲਈ ਬਹੁਤ ਵਧੀਆ ਲੱਗਦਾ ਆ। ਚਲੋ ਗੱਲਬਾਤ ਕਰਦੇ।